ਅੱਜ ਆਪਾਂ ਗੱਲ ਕਰਦੇ ਹਾਂ ਪੰਜਾਬ ਸਰਕਾਰ ਦੀ। ਪੰਜਾਬ ਸਰਕਾਰ ਦੀ ਦਿਨੋਂ ਦਿਨ ਜਿਹੜੀ ਕਰਜ਼ੇ ਦੀ ਆ, ਉਹ ਪੰਡ ਭਾਰੀ ਹੁੰਦੀ ਜਾ ਰਹੀ ਆ। ਪੰਜਾਬ ਸਰਕਾਰ ਨੇ ਜਦੋਂ ਵੀ ਬਦਲਾਅ ਆਇਆ ਸੀ, ਬਦਲਾਅ ਦੇ ਨਾਂ ਤੇ ਸਰਕਾਰ ਨੇ ਕਿਹਾ ਸੀ ਕਿ ਪੰਜਾਬ ਦੇ ਸਿਰ ਜਿਹੜਾ ਕਰਜ਼ਾ ਇੰਨਾ ਚੜ੍ਹ ਚੁੱਕਿਆ ਗਾ, ਪੰਜਾਬ ਕਰਜ਼ਾਈ ਹੋ ਚੁੱਕਿਆ ਗਾ, ਪੰਜਾਬ ਬਰਬਾਦ ਹੋ ਗਿਆ, ਪੰਜਾਬ ਨੂੰ ਲੁੱਟ ਕੇ ਖਾ ਗਏ ਦੂਸਰੀਆਂ ਪਾਰਟੀਆਂ ਵਾਲੇ, ਅਸੀਂ ਸੁਧਾਰ ਕਰਾਂਗੇ ਪੰਜਾਬ ਦਾ। ਕੋਈ ਮੰਤਰੀ ਕਹਿੰਦਾ ਸੀ ਅਸੀਂ 24 ਘੰਟੇ 'ਚ MSP ਦੇ ਦਾਂਗੇ ਕਿਸਾਨਾਂ ਨੂੰ। ਅਰਵਿੰਦਰ ਕੇਜਰੀਵਾਲ ਨੇ ਕਿਹਾ ਸੀ ਕਿ 24 ਘੰਟਿਆਂ ਦੇ ਵਿੱਚ ਅਸੀਂ ਬੇਅਦਬੀ ਦਾ ਜਿਹੜਾ ਸਿੱਖ ਕੌਮ ਨੂੰ ਇਨਸਾਫ ਦਵਾ ਦਾਂਗੇ। ਪਰ ਸਾਰੇ ਵਾਅਦੇ ਨੇ ਜਿਹੜੇ ਉਹ ਝੂਠੇ ਨਿਕਲਦੇ ਜਾ ਰਹੇ ਨੇ, ਜਦੋਂ ਕਿ ਪੰਜਾਬ ਦੇ ਸਿਰ 3 ਲੱਖ ਕਰੋੜ ਦਾ ਕਰਜ਼ਾ ਸੀ। ਪਰ ਹੁਣ ਜਿਹੜੀ ਸਰਕਾਰ ਆ, ਪੰਜਾਬ ਦੀ ਸਰਕਾਰ ਆ, ਉਹਨੇ 700 ਕਰੋੜ ਦਾ ਜਿਹੜਾ ਕਰਜ਼ਾ ਹੋਰ ਲੈ ਲਿਆ। ਜਿਹੜਾ ਕਰਜ਼ਾ ਲੈਤਾ ਵਾ, ਉਹ ਤੁਸੀਂ ਆਪ ਅੰਦਾਜ਼ਾ ਲਾ ਲਓ ਕਿ ਜਿਹੜਾ ਹੁਣ ਨਵਾਂ ਕਰਜ਼ਾ ਚੱਕਿਆ, 11 ਸਾਲਾਂ ਲਈ ਚੱਕਿਆ ਗਾ, 2035 ਤੱਕ ਦਾ ਜਿਹੜਾ ਕਰਜ਼ਾ ਚੱਕ ਲਿਆ। ਹੁਣ ਤੁਸੀਂ ਦੇਖੋ, 11 ਸਾਲਾਂ ਦਾ ਕਰਜ਼ਾ ਚੱਕ ਲਿਆ ਤੇ ਸਰਕਾਰ ਦੇ ਰਹਿ ਗਏ ਨੇ ਸਿਰਫ 2.5 ਸਾਲ। 11 ਸਾਲਾਂ ਦਾ ਕਰਜ਼ਾ ਚੱਕਿਆ ਤੇ 2.5 ਸਾਲਾਂ ਦੇ ਵਿੱਚ ਕਿਵੇਂ ਪੂਰਾ ਕੀਤਾ ਜਾ ਰਿਹਾ? ਤੇ ਆਉਣ ਵਾਲੀ ਜਿਹੜੀ ਗਾਹਾਂ ਦੀ ਸਰਕਾਰ ਆ, ਉਹ ਆਖੂ ਵੀ ਸਾਡੇ ਲਈ ਜਿਹੜੇ ਖਾਤੇ ਨੇ ਇਹ ਪੱਟ ਕੇ ਰੱਖ ਦਿੱਤੇ ਕਿ ਜਿਹੜਾ ਖਜ਼ਾਨਾ ਗਾ ਖਾਲੀ ਆ। ਜਿਸ ਤਰ੍ਹਾਂ ਪਹਿਲਾਂ ਮਨਪ੍ਰੀਤ ਕਹਿੰਦਾ ਰਿਹਾ ਕਿ ਖਜ਼ਾਨਾ ਖਾਲੀ ਆ, ਤੇ ਹੁਣ ਲੋਕ ਜਿਹੜੇ ਕਹਿ ਰਹੇ ਨੇ ਵੱਖ-ਵੱਖ ਪਾਰਟੀਆਂ ਦੇ, ਸਿਆਸੀ ਪਾਰਟੀਆਂ ਵੱਲੋਂ, ਜਿਹੜਾ ਕਾਂਗਰਸ ਦੇ ਹੋ ਗਏ ਪ੍ਰਤਾਪ ਸਿੰਘ ਬਾਜਵਾ ਤੇ ਸਾਬਕਾ ਮੁੱਖ ਮੰਤਰੀ ਰਜਿੰਦਰ ਕੌਰ ਭੱਠਲ ਵੱਲੋਂ ਕਿਹਾ ਗਿਆ ਕਿ ਜਿਹੜਾ ਇਹ ਪੰਜਾਬ ਦਾ ਵਿੱਤ ਮੰਤਰੀ ਹੈ, ਇਹਨੂੰ ਪੰਜਾਬ ਦਾ ਵਿੱਤ ਮੰਤਰੀ ਨਹੀਂ, ਪੰਜਾਬ ਦਾ ਕਰਜ਼ਾ ਮੰਤਰੀ ਕਿਹਾ ਜਾਵੇ, ਕਿਉਂਕਿ ਪੰਜਾਬ ਦੇ ਸਿਰ ਜਿਹੜਾ ਗਾ ਕਰਜ਼ਾ ਚੁੱਕਿਆ ਗਾ। ਉਹ ਤੁਹਾਨੂੰ ਦੱਸ ਦਿੰਦੇ ਆ ਕਿ ਪੰਜਾਬ ਸਰਕਾਰ ਨੇ ਕਦੋਂ ਕਦੋਂ ਤੇ ਕਿੰਨਾ ਕਿੰਨਾ ਜਿਹੜਾ ਕਰਜ਼ਾ ਚੁੱਕਿਆ ਗਾ। ਦੱਸ ਦਈਏ ਕਿ 2 ਅਪ੍ਰੈਲ ਨੂੰ 3000 ਕਰੋੜ ਦਾ ਕਰਜ਼ਾ ਚੁੱਕ ਲਿਆ, 5 ਅਪ੍ਰੈਲ ਨੂੰ 8000 ਕਰੋੜ ਦਾ ਕਰਜ਼ਾ ਚੁੱਕ ਲਿਆ, 23 ਅਪ੍ਰੈਲ ਨੂੰ 500 ਕਰੋੜ ਦਾ ਕਰਜ਼ਾ ਚੁੱਕ ਲਿਆ, 30 ਅਪ੍ਰੈਲ ਨੂੰ 15,000 ਕਰੋੜ ਦਾ ਕਰਜ਼ਾ ਚੁੱਕ ਲਿਆ, 7 ਮਈ ਨੂੰ 500 ਕਰੋੜ ਦਾ ਕਰਜ਼ਾ ਚੁੱਕ ਲਿਆ, 14 ਮਈ ਨੂੰ 1000 ਕਰੋੜ ਦਾ ਕਰਜ਼ਾ ਚੁੱਕ ਲਿਆ, 28 ਮਈ ਨੂੰ 2000 ਕਰੋੜ ਦਾ ਕਰਜ਼ਾ ਚੁੱਕ ਲਿਆ, 14 ਜੂਨ ਨੂੰ 1000 ਕਰੋੜ ਦਾ ਕਰਜ਼ਾ ਚੁੱਕ ਲਿਆ, 11 ਜੂਨ ਨੂੰ 500 ਕਰੋੜ ਦਾ ਕਰਜ਼ਾ ਚੁੱਕ ਲਿਆ, 18 ਜੂਨ ਨੂੰ ਜਾਣੀ ਕਿ 500 ਕਰੋੜ ਦਾ ਕਰਜ਼ਾ ਚੁੱਕ ਲਿਆ, 25 ਜੂਨ ਨੂੰ ਜਿਹੜਾ ਫੇਰ 500 ਕਰੋੜ ਦਾ ਕਰਜ਼ਾ ਚੁੱਕ ਲਿਆ। ਇਹ RBI ਦੀ ਜਿਹੜੀ ਹੈਗੀ ਆ, ਉਹ ਜਿਹੜੀ ਰਿਪੋਰਟ ਆ, ਉਹਦੇ ਵਿੱਚ ਜਿਹੜਾ ਵੱਡੇ ਖੁਲਾਸੇ ਕੀਤੇ ਗਏ ਨੇ ਕਿ ਜਾਣੀ ਕਿ ਪੰਜਾਬ ਸਰਕਾਰ ਵੱਲੋਂ 700 ਕਰੋੜ ਦਾ ਕਰਜ਼ਾ ਨਵਾਂ ਚੁੱਕ ਲਿਆ, ਜਾਣੀ ਕਿ ਪਹਿਲਾਂ ਖੜ੍ਹਾ ਸੀ 3 ਲੱਖ ਕਰੋੜ ਦਾ ਕਰਜ਼ਾ ਪਹਿਲਾਂ ਹੀ ਪੰਜਾਬ ਸਿਰ ਖੜ੍ਹਾ ਸੀ।
ਹੁਣ ਤੁਸੀਂ ਦੱਸੋ ਕਿ ਜਿਹੜੀ ਇਹ ਪੰਜਾਬ ਸਰਕਾਰ ਆ, ਜਿਹੜੇ ਹੁਣ ਲੋਕਾਂ ਉੱਤੇ ਵਾਧੂ ਜਿਹੜਾ ਬੋਝ ਪਊਗਾ, ਬਿਜਲੀ ਦਰਾਂ ਵਧਣਗੀਆਂ, ਸਿਲੰਡਰ ਵਧੂਗਾ, ਪੈਟਰੋਲ ਡੀਜ਼ਲ ਦੀਆਂ ਕੀਮਤਾਂ ਵਧਣਗੀਆਂ। ਕਹਿਣ ਦਾ ਭਾਵ ਕਿ ਸਾਰਾ ਕੁਝ ਤੁਹਾਡੇ ਸਿਰ ਤੋਂ ਹੀ ਕੱਢਣਾ ਗਾ, ਤੁਹਾਡੇ ਜਿਹੜਾ ਸਿਰ ਤੇ ਬੋਝ ਪੈਣਾ ਗਾ, ਤੁਹਾਡੇ ਟੈਕਸ ਤੇ ਬੋਝ ਪੈਣਾ ਗਾ। ਬਦਲਾਅ ਦੇ ਨਾਂ ਤੇ ਆਈ ਸਰਕਾਰ ਦਾ ਦੇਖ ਲਓ, ਬਦਲਦਾ ਜਾਂਦਾ ਬਦਲਾਅ। ਨਿੱਤ ਨਵੇਂ ਕਾਰੇ ਹੋ ਰਹੇ ਨੇ, ਨਿੱਤ ਨਵਾਂ ਜਿਹੜਾ ਕਰਜ਼ਾ ਚੁੱਕਿਆ ਜਾ ਰਿਹਾ, ਨਿੱਤ ਨਵਾਂ ਜਿਹੜਾ ਪੰਜਾਬ ਦੇ ਮੁੱਦੇ ਨੇ ਉਹਨਾਂ ਨੂੰ ਜਿਹੜਾ ਹਾਲੇ ਤੱਕ ਕੋਈ ਹੱਲ ਨਹੀਂ ਕੀਤਾ ਜਾ ਰਿਹਾ। ਬੇਅਦਬੀ ਦਾ ਮੁੱਦਾ ਹੋ ਗਿਆ, ਡਰੱਗ ਦਾ ਮੁੱਦਾ ਹੋ ਗਿਆ, ਹੋਰ ਬਹੁਤ ਸਾਰੇ ਮੁੱਦੇ ਨੇ ਜਿਹੜਾ ਕਿ ਜਿਹੜਾ ਵਿਚਕਾਰ ਹੀ ਲਟਕ ਰਹੇ ਨੇ। 2.5 ਸਾਲਾਂ ਦੇ ਵਿੱਚ ਤੁਹਾਨੂੰ ਕੀ ਲੱਗਦਾ ਗਾ ਕਿ ਕਿਸਾਨਾਂ ਦੇ ਮੁੱਦੇ ਹੋ ਗਏ, ਡਰੱਗ ਦਾ ਮੁੱਦਾ ਹੋ ਗਿਆ, ਐਮਐਸਪੀ ਜਿਹੜੀ ਹੈਗੀ ਆ ਸੈਂਟਰ ਸਰਕਾਰ ਵੱਲੋਂ, ਨਾ ਇੱਧਰਲੀ ਸਰਕਾਰ ਕੁਛ ਕਰ ਰਹੀ ਆ, ਨਾ ਉੱਧਰਲੀ ਸਰਕਾਰ ਕੁਛ ਕਰ ਰਹੀ ਆ। ਕਿਸਾਨਾਂ ਨੂੰ ਅੱਧ ਵਿਚਾਲੇ ਜਿਹੜਾ ਫਸਾਇਆ ਜਾ ਰਿਹਾ। ਪਿਛਲੇ ਸਾਲ ਜਿਹੜਾ ਮਹੀਨੇ ਰੌਲਾ ਪਿਆ ਸੀ, ਹਾਲੇ ਤੱਕ ਗੰਨੇ ਜਿਹੜੀ ਦੀ ਕਾਸ਼ਤ ਕੀਤੀ ਸੀ ਕਿਸਾਨਾਂ ਦਾ ਜਿਹੜਾ, ਉਹ ਜਿਹੜਾ ਹਾਲੇ ਤੱਕ ਬਕਾਇਆ ਜਿਹੜਾ ਪੰਜਾਬ ਸਰਕਾਰ ਨੇ ਨਹੀਂ ਮੋੜਿਆ ਸੀ। ਤੇ ਕਿਸਾਨਾਂ ਵੱਲੋਂ ਜਿਹੜਾ ਲਗਾਤਾਰ ਜਿਹੜਾ ਹੈਗਾ ਪੰਜਾਬ ਸਰਕਾਰ ਦਾ ਵਿਰੋਧ ਕੀਤਾ ਜਾ ਰਿਹਾ ਸੀ। ਪਰ ਹਾਲੇ ਤੱਕ ਆਪਾਂ ਦੱਸ ਦਈਏ ਕਿ ਪੰਜਾਬ ਸਰਕਾਰ ਦਾ ਜਿਹੜਾ ਸਭ ਤੋਂ ਆਪਾਂ ਕਹਿ ਦਈਏ ਕਿ ਮਾੜੀ ਸਰਕਾਰ ਹੋਣ ਦੇ ਨਾਂ ਤੇ ਜਿਹੜਾ ਕਲੰਕ ਨਾ ਕਿਤੇ ਖੱਟ ਲਵੇ, ਕਿਉਂਕਿ ਪਹਿਲੀਆਂ ਸਰਕਾਰਾਂ ਨੇ, ਜਿਸ ਤਰ੍ਹਾਂ ਅਕਾਲੀ ਦਲ ਦੀ ਸਰਕਾਰ ਰਹੀ ਆ, ਕਾਂਗਰਸ ਦੀ ਸਰਕਾਰ ਰਹੀ ਆ, ਉਹਨਾਂ ਵੱਲੋਂ ਇੱਕ ਹੀ ਗੱਲ ਕਹੀ ਜਾਂਦੀ ਸੀ ਕਿ ਖਜ਼ਾਨਾ ਖਾਲੀ ਆ, ਖਜ਼ਾਨਾ ਖਾਲੀ ਆ। ਨਾ ਟੀਚਰਾਂ ਨੂੰ ਤਨਖਾਹਾਂ ਮਿਲਦੀਆਂ ਸੀ, ਨਾ ਕਿਸੇ ਹੋਰ ਸਰਵਿਸਮੈਨ ਨੂੰ ਤਨਖਾਹਾਂ ਮਿਲਦੀਆਂ ਸੀ ਤੇ ਪੰਜਾਬ ਦਾ ਜਿਹੜਾ ਬੁਰਾ ਹਾਲ ਹੋ ਰਿਹਾ ਸੀ। ਕਦੇ ਹੁਣ ਭਗਵੰਤ ਮਾਨ ਦੀ ਸਰਕਾਰ ਕਦੇ ਇਹ ਨਾ ਹੋਵੇ ਕਿ 700 ਕਰੋੜ ਦਾ ਕਰਜ਼ਾ ਚੁੱਕ ਕੇ ਜਿਹੜਾ ਪੰਜਾਬ ਦੇ ਉੱਤੇ ਜਿਹੜਾ ਵਾਧੂ ਬੋਝ ਨਾ ਪਾ ਦੇਵੇ। ਜਿਹੜੀਆਂ ਅੱਗੇ ਸਰਕਾਰਾਂ ਨੇ ਹੁੰਦੀਆਂ ਨੇ, ਇਹ ਸਰਕਾਰਾਂ ਜਿਹੜੀਆਂ ਬਣਨ ਵੇਲੇ ਕੁਝ ਹੋਰ ਵਾਅਦੇ ਕਰਦੀਆਂ ਨੇ, ਪਰ ਜਦੋਂ ਬਣ ਜਾਂਦੀਆਂ ਨੇ ਉਦੋਂ ਇਹਨਾਂ ਦਾ ਜਿਹੜਾ ਰੁਖ ਅਖਤਿਆਰ ਹੁੰਦਾ ਗਾ, ਉਹ ਕੁਝ ਹੋਰ ਹੋ ਜਾਂਦਾ ਗਾ। ਹੁਣ ਪੰਜਾਬ ਦੇ ਲਈ ਕੀ ਕਰੇਗਾ ਭਗਵੰਤ ਮਾਨ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਪੰਜਾਬ ਦੇ ਸਿਰ ਕਰਜ਼ਾ ਜਿਹੜਾ ਉਤਰੂਗਾ ਜਾਂ ਨਾ ਉਤਰੂਗਾ। ਪਰ ਇੱਕ ਵਾਰੀ ਕਹਿ ਦਈਏ ਕਿ 700 ਕਰੋੜ ਦਾ ਜਿਹੜਾ ਕਰਜ਼ਾ ਚੁੱਕ ਲਿਆ, ਬਹੁਤ ਹੀ ਵੱਡਾ ਕਰਜ਼ੇ ਦੀ ਰਕਮ ਆ। ਤੇ ਜਿਹੜਾ 11 ਸਾਲਾਂ ਦੇ ਵਿੱਚ ਕਿਹਾ ਗਾ, 2.5 ਸਾਲ ਦੀ ਸਰਕਾਰ ਹੈਗੀ, ਤਾਂ ਮਤਲਬ ਗਾਹਾਂ ਵਾਲੀ ਸਰਕਾਰ ਜੇ ਕੋਈ ਹੋਰ ਬਣਦੀ ਹੈ ਜਾਂ ਇਹ ਬਣਦੀ ਹੈ, ਇਹ ਤਾਂ ਆਉਣ ਵਾਲਾ ਵਕਤ ਹੀ ਦੱਸੇਗਾ। ਤੇ ਇਹਨਾਂ ਜਿਹੜਾ ਕਰਜ਼ਾ ਗਾ ਉਹ ਸਰਕਾਰ ਫਿਰ ਕਿਵੇਂ ਲਾਹੂਗੀ ਤੇ ਉਹਦਾ ਸਾਰਾ ਨਾ ਸਾਰਾ ਬੋਝ ਜਿਹੜਾ ਕਿਸਾਨਾਂ ਦੇ ਸਿਰ ਤੇ ਹੀ ਪਵੇਗਾ। ਤੁਹਾਨੂੰ ਇਹ ਜਾਣਕਾਰੀ ਕਿੱਦਾਂ ਲੱਗੀ, ਤੁਸੀਂ ਦੱਸਣਾ ਕਿ ਸਰਕਾਰ ਕਿੰਨੀ ਕੁ ਇਹਦੇ ਵਿੱਚ ਪਾਸ ਹੋਈ ਆ, ਨਾਕਾਮ ਹੋਈ ਆ, ਫੇਲ ਹੋਈ ਆ। ਤੁਸੀਂ ਆਪਣੇ ਕਮੈਂਟ ਕਰਕੇ ਜ਼ਰੂਰ ਦੱਸਣਾ, ਤਾਂ ਕਿ ਜਿਹੜੀ ਸਰਕਾਰ ਆ, ਸਰਕਾਰਾਂ ਨੂੰ ਲੋਕ ਸਵਾਲ ਕਰ ਸਕਦੇ ਹੁੰਦੇ ਨੇ, ਸਰਕਾਰਾਂ ਅੱਗੇ ਜਿਹੜੇ ਮੰਗਾਂ ਰੱਖ ਸਕਦੇ ਨੇ। ਪਰ ਜਿਹੜੇ ਭਗਵੰਤ ਮਾਨ ਵੱਲੋਂ ਇੱਕ ਜੁਗਲਬੰਦੀ ਚੁਟਕਲੇ ਜਿਹੜੇ ਸੁਣਾਏ ਜਾ ਰਹੇ ਨੇ, ਕਿਸਾਨਾਂ ਨੂੰ ਜਿਹੜਾ ਖੁਸ਼ ਕੀਤਾ ਜਾ ਰਿਹਾ ਗਾ। ਤੇ ਤੁਹਾਨੂੰ ਲੱਗਦਾ ਕਿ ਕਰਜ਼ੇ ਦੇ ਨਾਲ ਨਾਲ ਕਿਸਾਨਾਂ ਨੂੰ ਜਿਹੜਾ ਹੋਰ ਵੀ ਇਹਨਾਂ ਦਾ ਸਾਹਮਣਾ ਕਰਨਾ ਪਵੇਗਾ? ਕੀ ਤੁਹਾਨੂੰ ਲੱਗਦਾ ਕਿ ਸਰਕਾਰ ਜਿਹੜਾ ਹੈਗੀ ਇਹ ਪੰਜਾਬ ਦੇ ਸਿਰ ਤੋਂ ਕਰਜ਼ਾ ਲਾਹ ਪਾਏਗੀ ਜਾਂ ਫਿਰ ਜਿਹੜਾ ਪੰਜਾਬ ਪਹਿਲਾਂ ਉਸ ਤਰ੍ਹਾਂ ਹੀ ਜੂਝਦਾ ਰਹੇਗਾ। ਸਾਡਾ ਪਾਣੀਆਂ ਦਾ ਮੁੱਦਾ, ਪਾਣੀਆਂ ਦਾ ਕੋਈ ਹੱਲ ਨਹੀਂ ਹੋ ਰਿਹਾ। ਪਾਣੀਆਂ ਤੇ ਜਿਹੜਾ ਮੁੱਖ ਮੰਤਰੀ ਆ, ਉਹ ਜਿਹੜਾ ਤਰ੍ਹਾਂ ਤਰ੍ਹਾਂ ਦੇ ਬਿਆਨ ਦਿੱਤੇ ਜਾ ਰਹੇ ਨੇ। ਜਿਸ ਤਰ੍ਹਾਂ ਪਹਿਲਾਂ ਕਿਹਾ ਜਾਂਦਾ ਸੀ ਕਿ ਅਰਵਿੰਦਰ ਕੇਜਰੀਵਾਲ ਵੱਲੋਂ ਪੰਜਾਬ ਵਿੱਚ ਹੋਰ ਬਿਆਨ ਦਿੱਤਾ ਜਾ ਰਿਹਾ ਸੀ, ਦਿੱਲੀ ਦੇ ਵਿੱਚ ਹੋਰ ਬਿਆਨ ਦਿੱਤਾ ਜਾ ਰਿਹਾ ਸੀ। ਤੁਹਾਨੂੰ ਇਹ ਜਾਣਕਾਰੀ ਕਿਵੇਂ ਲੱਗੀ, ਤੁਸੀਂ ਆਪਣੇ ਕਮੈਂਟਾਂ ਦੇ ਵਿੱਚ।